ਤੇ ਜਗਰਾਉਂ ਦੇ ਪਿੰਡ ਕਮਾਲਪੁਰ 'ਚ ਕੁਝ ਨਿਹੰਗ ਸਿੰਘਾਂ ਅਤੇ ਪੁਲਿਸ ਵਿਚਾਲੇ ਮੁਕਾਬਲਾ ਹੋਇਆ ਹੈ। ਜੀ ਹਾਂ, ਇਲਜ਼ਾਮ ਲੱਗੇ ਨੇ ਕਿ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀਆਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ। ਇਸ ਹਮਲੇ ਦੌਰਾਨ ਥਾਣਾ ਸਦਰ ਦੇ ਐਸਐਚਓ ਹਰਸ਼ਵੀਰ ਸਿੰਘ, ਚੌਂਕੀ ਮਰਾਡੋ ਦੇ ਇੰਚਾਰਜ ਸਮੇਤ ਦੋ ਮੁਲਾਜ਼ਮ ਜ਼ਖਮੀ ਦੱਸੇ ਜਾ ਰਹੇ ਨੇ। ਉਹਨਾਂ ਨੇ ਦੇਰ ਰਾਤ ਸਿਵਲ ਹਸਪਤਾਲ ਤੋਂ ਆਪਣਾ ਮੈਡੀਕਲ ਕਰਵਾਇਆ। ਉੱਥੇ ਹੀ ਪੁਲਿਸ ਨੇ ਇੱਕ ਹਮਲਾਵਰ ਨੂੰ ਵੀ ਕਾਬੂ ਕਰ ਲਿਆ ਹੈ, ਜਦਕਿ ਕੁਝ ਹੋਰ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ 4 ਦਿਨ ਪਹਿਲਾਂ ਜਗਰਾਉਂ ਦੇ ਹੀ ਪਿੰਡ ਸੰਗੋਵਾਲ 'ਚ ਗਨ ਪੁਆਇੰਟ ਤੇ ਲੁੱਟੀ ਇੱਕ ਆਲਟੋ ਕਾਰ ਦਾ ਹੈ, ਜਿਸ ਦੀ ਜਾਂਚ ਕਰਦਿਆਂ ਪੁਲਿਸ ਬਦਮਾਸ਼ਾਂ ਦੀ ਰੇਕੀ ਕਰਨ ਪਹੁੰਚੀ ਸੀ, ਜਿਸ ਤੋਂ ਬਾਅਦ ਇਲਜ਼ਾਮ ਲੱਗੇ ਕਿ ਨਿਹੰਗ ਸਿੰਘ ਦੇ ਬਾਣੇ ਵਾਲੇ ਇਹਨਾਂ ਵਿਅਕਤੀਆਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ। ਤਾਂ ਕਰੀਬ 4 ਦਿਨ ਪਹਿਲਾਂ ਪਿੰਡ ਸੰਗੋਵਾਲ ਤੋਂ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਵਿੱਚ ਨਿਹੰਗ ਸਿੰਘ ਦੇ ਬਾਣੇ 'ਚ ਆਏ ਮੋਟਰਸਾਈਕਲ ਸਵਾਰਾਂ ਨੇ ਇੱਕ ਨੌਜਵਾਨ ਦੀ ਪਹਿਲਾਂ ਕੁੱਟਮਾਰ ਕੀਤੀ ਅਤੇ ਫਿਰ ਉਸ ਦੀ ਆਲਟੋ ਕਾਰ ਲੈ ਕੇ ਮੌਕੇ ਤੋਂ ਫਰਾਰ ਹੋ ਗਏ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਹਨਾਂ ਦਾ ਪਿੱਛਾ ਕਰ ਰਹੀ ਸੀ, ਇਹਨਾਂ ਦੀ ਪੈੜ ਦੱਬਣ ਦੀ ਕੋਸ਼ਿਸ਼ ਕਰ ਰਹੀ ਸੀ ਅਤੇ ਜਦੋਂ ਪੁਲਿਸ ਬੀਤੀ ਰਾਤ ਇਹਨਾਂ ਦੀ ਭਾਲ ਕਰਦਿਆਂ ਪਿੰਡ ਕਮਾਲਪੁਰ ਪਹੁੰਚੀ ਤਾਂ ਮੌਕੇ ਤੇ ਮੌਜੂਦ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀਆਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਕਿ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਪੁਲਿਸ ਮੁਲਾਜ਼ਮ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਇਸ ਹਮਲੇ ਦੌਰਾਨ ਇੱਕ ਮੁਲਜ਼ਮ ਨੂੰ ਕਾਬੂ ਕਰ ਲਿਆ, ਜਦਕਿ ਮੁਲਜ਼ਮ ਨੇ ਉਹਨਾਂ ਤੇ ਤਲਵਾਰਾਂ ਅਤੇ ਹੋਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਸੀ।
ਸਰ, ਕੀ ਮਾਮਲਾ ਹੋਇਆ, ਅਟੈਕ ਹੋਇਆ ਵਾ ਤੁਹਾਡੇ ਤੇ?
ਇਹ ਅਸੀਂ ਨਾ ਜੀ ਇੱਕ ਸਾਡੇ ਕਾਰ ਖੋਹ ਹੋਈ ਸੀ, ਉਹਦੇ ਸੰਬੰਧ 'ਚ ਰੇਡ ਕਰਨ ਗਏ ਸੀ।
ਅੱਛਾ ਜੀ।
ਤੇ ਉੱਥੇ ਨਿਹੰਗਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ।
ਅੱਛਾ, ਹਮਲਾ ਕਰ ਦਿੱਤਾ। ਕਿੰਨੇ ਜਾਣੇ ਸੀ ਸਰ ਹਮਲਾ ਕਰਨ ਵਾਲੇ?
ਇੱਕੋ ਬੰਦਾ ਸੀਗਾ ਜੀ।
ਅੱਛਾ, ਇੱਕੋ ਬੰਦਾ ਸੀ। ਤੇ ਸਰ, ਕੀ ਚੀਜ਼ ਸੀ ਉਹਨਾਂ ਦੇ ਕੋਲ?
ਉਹਦੇ ਕੋਲ ਕਿਰਪਾਨਾਂ ਸੀਗੀਆਂ ਸਰ, ਤਿੰਨ ਚਾਰ ਛੋਟੀਆਂ ਸਾਡੀਆਂ।
ਅੱਛਾ, ਤੇ ਆਪਣੇ ਸਰ ਕਿੰਨੇ ਮੁਲਾਜ਼ਮ ਘਾਇਲ ਹੋ ਗਏ?
ਅਸੀਂ ਦੋ, ਇੰਸਪੈਕਟਰ ਸਾਹਿਬ ਸਦਰ ਐਸਐਚਓ ਤੇ ਮੈਂ ਚੌਕੀਦਾਰ ਦੋਵਾਂ।
ਅੱਛਾ ਜੀ, ਦੋਨੇ ਜਾਣੇ ਜ਼ਖਮੀ ਹੋਏ ਆ। ਤੇ ਉਹ ਸਰ ਬੰਦਾ ਫੜਿਆ ਗਿਆ? ਤੇ ਦੂਜੇ ਨੰਬਰ ਤੇ ਸਰ, ਆਪਣਾ ਇਹ ਹੋਈ ਘਟਨਾ ਹੈ ਕਿੱਥੇ ਦੀ ਆ?
ਇਹ ਕਮਾਲਪੁਰਾ ਪਿੰਡ ਹੈ ਜੀ।
ਕਮਾਲਪੁਰਾ ਪਿੰਡ, ਇਹ ਜਗਰਾਉਂ ਵਾਲੇ ਪਾਸੇ ਨਹੀਂ ਪੈ ਜਾਂਦਾ ਜੀ?
ਹਾਂ, ਆਪਣਾ ਇਹ।
ਤਾਂ ਹਮਲੇ ਵਿੱਚ ਐਸਐਚਓ ਦੀ ਅੱਖ ਦੇ ਨੇੜੇ ਛੋਟੀ ਤਲਵਾਰ ਲੱਗੀ, ਜਦਕਿ ਚੌਂਕੀ ਇੰਚਾਰਜ ਦੇ ਹੱਥ ਦੀਆਂ ਉਂਗਲੀਆਂ ਤੇ ਸੱਟ ਲੱਗੀ ਹੈ। ਐਸਐਚਓ ਆਪਣਾ ਇਲਾਜ ਪ੍ਰਾਈਵੇਟ ਹਸਪਤਾਲ ਤੋਂ ਕਰਵਾ ਰਹੇ ਨੇ, ਜਦਕਿ ਉਹਨਾਂ ਦੇ ਚਿਹਰੇ ਤੇ ਵੀ ਤੇਜ਼ਧਾਰ ਹਥਿਆਰਾਂ ਦੇ ਕੱਟ ਲੱਗੇ ਨੇ। ਫਿਲਹਾਲ ਪੁਲਿਸ ਵੱਲੋਂ ਇੱਕ ਮੁਲਜ਼ਮ ਨੂੰ ਕਾਬੂ ਕਰ ਲਿਆ ਗਿਆ ਹੈ, ਜਦਕਿ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨੀ ਨਿਹੰਗ ਸਿੰਘ ਦੇ ਬਾਣੇ 'ਚ ਆਏ ਮੋਟਰਸਾਈਕਲ ਸਵਾਰਾਂ ਨੇ ਮੋਟਰ ਤੇ ਬੈਠੇ ਇੱਕ ਨੌਜਵਾਨ ਦੀ ਪਹਿਲਾਂ ਕੁੱਟਮਾਰ ਕੀਤੀ, ਉਸ ਤੋਂ ਆਲਟੋ ਕਾਰ ਦੀ ਚਾਬੀ ਖੋਹੀ ਅਤੇ ਫਿਰ ਉਸ ਦੀ ਆਲਟੋ ਕਾਰ ਲੈ ਕੇ ਫਰਾਰ ਹੋ ਗਏ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ 'ਚ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ ਅਤੇ ਪੁਲਿਸ ਜਦੋਂ ਬੀਤੀ ਰਾਤ ਇਹਨਾਂ ਨੂੰ ਕਾਬੂ ਕਰਨ ਪਹੁੰਚੀ ਤਾਂ ਉਹਨਾਂ ਨੇ ਪੁਲਿਸ ਦੇ ਮੁਲਾਜ਼ਮਾਂ ਤੇ ਹੀ ਹਮਲਾ ਕਰ ਦਿੱਤਾ। Bureau report, Central Punjab TV.